ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਹੀ ਮੁਖਾਤਬ ਹੋ ਜਾਂਦੇ ਹਾਂ, ਪਤਾ ਨਹੀਂ ਉਰਦੂ ਹੈ, ਪਤਾ ਨਹੀਂ ਅਰਬੀ ਹੈ, ਪਤਾ ਨਹੀਂ ਸੰਸਕ੍ਰਿਤ ਹੈ, ਪਰ ਉਰਦੂ ਪਾਕਿਸਤਾਨ ਵਿੱਚ ਜ਼ਿਆਦਾ ਪੜ੍ਹਿਆ ਜਾਂਦਾ ਹੈ, ਜ਼ਿਆਦਾ ਤਰਜੀਹ ਦਿੰਦੀ ਜਾਂਦੀ ਦਿੱਤੀ ਜਾਂਦੀ ਹੈ। ਮੈਂ ਨਾਸਰ ਢਿੱਲੋਂ ਨੂੰ ਸਿੱਧਮ ਸਿੱਧਾ ਅੱਜ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ। ਕੀ ਕਹਿੰਦੇ ਹੋ ਤੁਸੀਂ ਆਪਣੇ ਪੋਡਕਾਸਟਾਂ ਵਿੱਚ? ਅੱਗੇ ਸਾਡੇ ਵੱਡ ਵਡੇਰੇ ਤਾਂ ਸਿੱਖ ਹੁੰਦੇ ਸੀ, ਢਿੱਲੋਂ ਜੱਟਾਂ ਦਾ ਗੋਤ ਹੈ ਤੇ ਅਸੀਂ ਜੱਟ ਸਿੱਖ ਹੁੰਦੇ ਹਾਂ। ਜੇ ਆਪਣੇ ਪਿਓ ਦੇ ਹੋ ਨਾ, ਫਿਰ ਪਾਕਿਸਤਾਨ ਵਿੱਚ ਇੱਕ ਵਾਰੀ ਇਹ ਬਿਆਨ ਦੇ ਕੇ ਦਿਖਾਓ ਕਿ ਅਸੀਂ ਅੰਮ੍ਰਿਤ ਛਕ ਕੇ ਸਿੰਘ ਬਣਨਾ, ਕਹਿ ਕੇ ਦਿਖਾਓ। ਅਗਲੇ ਨਾ ਸਾਹਮਣੇ ਸੁਨਤ ਕਰਨਗੇ ਮੀਡੀਆ ਦੇ, ਜਾਂ ਫਿਰ ਦੇਸ਼ ਨਿਕਾਲਾ ਦੇ ਕੇ ਕੱਢਣਗੇ ਪਾਕਿਸਤਾਨ ਵਿੱਚੋਂ। ਜੇ ਆਪਣੇ ਪਿਓ ਦੇ ਹੋ ਤਾਂ ਇੱਕ ਵਾਰੀ ਸਟੇਟਮੈਂਟ ਦਿਓ ਕਿ ਸਾਡਾ ਖਾਨਦਾਨ ਸਿੱਖ ਸੀ, ਅਸੀਂ ਜੱਟ ਹਾਂ, ਸਾਡਾ ਗੋਤ ਢਿੱਲੋਂ ਹੈ, ਕਹਿ ਕੇ ਦਿਖਾਓ। ਹਰਾਮਖੋਰੋ, ਨਨਕਾਣਾ ਸਾਹਿਬ ਦੇ ਵਿੱਚ ਤੁਸੀਂ ਟੋਪੀਆਂ ਪਾ ਕੇ ਘੁੰਮਦੇ ਹੋ, ਹੈ ਕੋਈ ਸ਼ਰਮ? ਜੇ ਹੋਈ ਤਾਂ ਅੰਦਰ ਵੜ ਕੇ ਚਪੇੜਾਂ ਜ਼ਰੂਰ ਮਾਰਿਓ ਆਪਣੇ ਮੂੰਹ ਤੇ। ਦੂਜੀ ਗੱਲ, ਤੁਹਾਡੀ ਕ੍ਰਿਕਟ ਟੀਮ ਦੇ ਜਿਹੜੇ ਖਿਡਾਰੀ ਨੇ ਦਾਨਿਸ਼ ਕਨੇਰੀਆ, ਉਸ ਸਟੇਟਮੈਂਟ ਤੇ ਮੈਂ ਗੱਲ ਕਰਨੀ ਆ। ਉਹ ਕਹਿੰਦੇ ਪਾਕਿਸਤਾਨ ਅੱਤਵਾਦ ਦਾ ਅੱਡਾ ਹੈ। ਦੋ ਸਬੂਤ ਦੇਣੇ ਆ। ਇੱਕ ਤਾਂ ਉਸਾਮਾ ਬਿਨ ਲਾਦੇਨ ਕਿੱਥੇ ਸੀ ਜੀ? ਉਹ ਪਾਕਿਸਤਾਨ ਦੇ ਵਿੱਚ। ਮਾਰਿਆ ਕਿਹਨੇ ਸੀ? ਅਮਰੀਕਾ ਨੇ। ਮੰਨਦੇ ਹੋ ਜਾਂ ਫਿਰ ਔਰੰਗਜ਼ੇਬ ਦੀ ਔਲਾਦ ਬਣ ਕੇ ਸੌਹਾਂ ਖਾ ਕੇ, ਕਸਮਾਂ ਖਾ ਕੇ ਮੁੱਕਰਨਾ ਜਾਣਦੇ ਹੋ? ਇੱਕ ਹੋਰ ਸੀ, ਉਹ ਇੰਡੀਆ ਦਾ ਸੀ। ਉਹ ਕੌਣ ਸੀ? ਦਾਊਦ ਇਬਰਾਹਿਮ, ਆਹੀ ਕਿ ਨਾਂ ਉਹਦਾ ਨਾ ਦਾਊਦ, ਸਿੱਧਾ ਕਹਿ ਦਿੰਦਾ। ਉਹ ਵੀ ਉੱਥੇ ਰਿਹਾ, ਹੁਣ ਦੁਬਈ ਡੁਬਈ ਰਹਿੰਦਾ ਜਾਂ ਹੁਣ ਵੀ ਪਾਕਿਸਤਾਨ ਰਹਿੰਦਾ, ਬਹੁਤੇ ਤਾਂ ਕਹਿੰਦੇ। ਉਹਨਾਂ ਬਾਰੇ ਕੁਝ ਬੋਲੋਗੇ? ਪੋਡਕਾਸਟ ਕਰਨੇ ਬੜੇ ਸੌਖੇ ਆ। ਮੈਂ ਹੁਣ ਆਪਣੀ ਗੱਲ ਕਰਨ ਲੱਗਾ। ਆ ਵੱਡੇ ਵੱਡੇ ਚੈਨਲਾਂ ਵਾਲੇ ਕਹਿੰਦੇ ਗਿਆਨੀ ਜੀ ਪੋਡਕਾਸਟ ਕਰਨਾ, ਮੈਂ ਕਿਹਾ ਲੱਖ ਰੁਪਈਆ ਲਓ। ਫਿਰ ਕਹਿਣਗੇ ਬਾਹਲਾ ਹੈ। ਮੈਂ ਕਹਿੰਦਾ ਤੁਸੀਂ ਨਹੀਂ ਕਮਾਉਂਦੇ? ਅਸੀਂ ਵੀ ਕਮਾਉਣਾ। ਬੂਟਾ ਸਿੰਘ ਨਾਲ ਜਦੋਂ ਬੰਦਾ ਗੱਲ ਕਰਦਾ ਨਾ, ਮੱਥੇ ਤੇ ਤਰੇਲੀਆਂ ਆ ਜਾਂਦੀਆਂ। ਪੋਡਕਾਸਟ ਕਰਨਾ ਹੋਇਆ ਕਿਤੇ ਮੇਰੇ ਨਾਲ ਵੀ ਕਰ ਲਈ।
ਫਿਰ ਦੱਸੀਂ ਵੀ ਬੂਟਾ ਸਿੰਘ ਨੂੰ ਸਵਾਲ ਕਿਹੜੇ ਕੀਤੇ ਸੀ, ਜਵਾਬ ਕੀ ਦਿੱਤਾ ਸੀ। ਪੁੱਛੂੰ ਪਾਕਿਸਤਾਨ ਦੀ ਕਰਤੂਤ ਵੀ ਪਾਕਿਸਤਾਨ ਵਿੱਚ ਹੋ ਕੀ ਰਿਹਾ। ਬੜੀਆਂ ਸਫਾਈਆਂ ਦਿੱਤੀਆਂ। ਕਹਿੰਦਾ ਜੀ ਮੇਰਾ ਤਾਂ ਕੋਈ ਵਾਹ ਵਾਸਤਾ ਨਹੀਂ ਹੈਗਾ। ਹਰਾਮਖੋਰੋ, ਇੰਗਲੈਂਡ ਦੇ ਵਿੱਚ ਤੁਹਾਡੀ ਆਰਮੀ ਦੇ ਵੱਡੇ ਵੱਡੇ ਜਿਹੜੇ ਆਫੀਸਰ ਨੇ ਨਾ, ਦੋ ਦੋ ਮਿਲੀਅਨ ਦੇ ਘਰ ਲਈ ਬੈਠੇ ਨੇ, ਉਹ ਪੈਸਾ ਕਿੱਥੋਂ ਆਇਆ ਦੱਸੋਗੇ? ਅੱਤਵਾਦ ਦਾ ਪੈਸਾ ਉਹ। ਤੁਹਾਡੀ ਆਰਮੀ ਦੇ ਜਿਹੜੇ ਵੱਡੇ ਆਫੀਸਰ ਨੇ, ਬਹੁਤ ਨੇ ਇੰਗਲੈਂਡ ਦੇ ਵਿੱਚ, ਖਾਸ ਕਰਕੇ ਲੰਡਨ ਦੇ ਵਿੱਚ, ਜਿਨ੍ਹਾਂ ਨੇ ਦੋ ਦੋ ਤਿੰਨ ਤਿੰਨ ਮਿਲੀਅਨ ਦੇ ਘਰ ਲਏ ਨੇ, ਹੋਰ ਕਾਰੋਬਾਰ ਕਿੱਡੇ ਵੱਡੇ ਹੋਣਗੇ ਉਹਨਾਂ ਦੇ, ਦੱਸੋਗੇ ਪੈਸਾ ਕਿੱਥੋਂ ਆਇਆ? ਕਹਿੰਦਾ ਜੀ ਨਹੀਂ, ਮੈਂ ਤਾਂ I S I ਨੂੰ ਜਾਣਦਾ ਵੀ ਨਹੀਂ, ਮੇਰੇ ਫੋਨ ਲੈ ਲਓ। ਕਿਹਨੂੰ ਮੂਰਖ ਬਣਾਉਂਦੇ ਹੋ? ਸਭ ਨੂੰ ਪਤਾ ਹੈ ਵੀ ਜਿਹੜਾ ਬੰਦਾ ਏਜੰਸੀਆਂ ਥੱਲੇ ਕੰਮ ਕਰਦਾ ਹੋਵੇ, ਉਹਦੇ ਫੋਨ ਆਮ ਲੋਕਾਂ ਲਈ ਹੋਰ ਹੁੰਦੇ ਨੇ, ਏਜੰਸੀਆਂ ਲਈ ਹੋਰ ਹੁੰਦੇ ਨੇ, ਦੱਸਣ ਦੀ ਲੋੜ ਹੀ ਨਹੀਂ। ਮੈਂ ਤਾਂ ਕੱਲ੍ਹ ਵੀ ਕਿਹਾ ਸੀ, ਅੱਜ ਵੀ ਕਹਿੰਦਾ, ਤੁਸੀਂ ਆਪਣੀ ਕੰਟਰੀ ਦੇ ਵਸਿੰਦੇ ਹੋ, ਤੁਹਾਡੀ ਜਿਹੜੀ ਵੀ ਏਜੰਸੀ ਹੈ ਉਹਦੇ ਲਈ ਕੰਮ ਕਰੋ, ਤੁਹਾਡਾ ਦੇਸ਼ ਵਧੀਆ ਹੈ, ਉਹਦੇ ਲਈ ਪੋਡਕਾਸਟ ਕਰਕੇ ਲੋਕਾਂ ਨੂੰ ਦੱਸੋ। ਅਸੀਂ ਤੁਹਾਨੂੰ ਕਦੋਂ ਰੋਕਦੇ ਹਾਂ? ਅਸੀਂ ਤਾਂ ਆਪਣਿਆਂ ਦੇ ਜੁੱਤੀ ਫੇਰਦੇ ਹਾਂ ਜਿਹੜੇ ਤੁਹਾਡੇ ਜਾਂਦੇ ਨੇ ਚਾਪਲੂਸੀਆਂ ਕਰਨ। ਲਾਹੌਰ ਦਾ ਹਲਵਾ ਵਧੀਆ ਹੁੰਦਾ ਹੈ, ਜੁੱਤੀ ਵਧੀਆ ਹੁੰਦੀ ਆ, ਹੋਰ ਬੜਾ ਕੁਛ, ਕਾਜੂ ਬਦਾਮ ਪਿਸਤਾ ਵਧੀਆ ਹੁੰਦਾ। ਜਦੋਂ ਪੋਡਕਾਸਟਾਂ ਵਿੱਚ ਪਾ ਕੇ ਉਹ ਵੀਡੀਓ ਵਾਇਰਲ ਕਰਦੇ ਹੋ। ਕਹਿੰਦਾ ਜੀ ਜੋਤੀ ਮਲਹੋਤਰਾ ਨੂੰ ਮੈਂ ਜਾਣਦਾ ਹੀ ਨਹੀਂ। ਇੱਥੋਂ ਤੱਕ ਦੱਸਦੇ ਨੇ ਕਿ ਬੈਡਰੂਮ ਵੀ ਸਾਂਝੇ ਹੋਏ ਨੇ ਤੁਹਾਡੇ ਨਾਲ, ਲਾਹੌਰ ਦੇ ਵਿੱਚ ਵੱਡੇ ਵੱਡੇ ਹੋਟਲਾਂ ਦੇ ਵਿੱਚ ਐਵੇਂ ਨਹੀਂ ਠਹਿਰ ਹੋਈ। ਕਿਹਨੂੰ ਮੂਰਖ ਬਣਾਉਣ ਲੱਗੇ ਹੋ? ਤੁਹਾਡੇ ਤੇ ਕੋਈ ਇਤਵਾਰ ਕਰ ਲਓ। ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ ਨਾ, ਕੀ ਕਿਹਾ ਸੀ? ਕੁਰਾਨ ਸ਼ਰੀਫ ਰੱਖੀ, ਪਹਾੜੀ ਰਾਜਾ ਨੇ ਆਟੇ ਦੀ ਗਊ ਬਣਾਈ, ਤੇ ਗੁਰੂ ਪਾਤਸ਼ਾਹ ਨੇ ਇਕੱਲੇ ਤੁਹਾਨੂੰ ਕਿਹਾ ਸੀ ਕਿ ਔਰੰਗਜ਼ੇਬ ਦੀ ਔਲਾਦ ਤੇ ਵਿਸ਼ਵਾਸ ਨਹੀਂ ਕਰ ਸਕਦੇ। ਕਹਿੰਦੇ ਤੇਲ ਵਿੱਚ ਪਹਿਲਾਂ ਬਾਂਹ ਲਵੇੜ ਲਓ ਤੇ ਫਿਰ ਤਿਲਾਂ ਦੇ ਵਿੱਚ ਡੁਬੋ ਦਿਓ, ਜਿੰਨੇ ਤਿਲ ਲੱਗ ਜਾਣਗੇ ਨਾ, ਕਹਿੰਦੇ ਉਹ ਸਰੋਂ ਦੇ ਤੇਲ ਵਿੱਚ ਲਿਬੜੀ ਬਾਂਹ ਨੂੰ, ਕਹਿੰਦੇ ਜੇ ਓਨੀਆਂ ਕਸਮਾਂ ਵੀ ਔਰੰਗਜ਼ੇਬ ਦੀ ਔਲਾਦ ਖਾ ਜਾਓ ਤਾਂ ਵੀ ਯਕੀਨ ਨਹੀਂ ਕਰਨਾ। ਇਹ ਮੇਰੀ ਗੱਲ ਨਹੀਂ, ਗੁਰੂ ਕਲਗੀਧਰ ਸੱਚੇ ਪਾਤਸ਼ਾਹ ਦੀ ਗੱਲ ਹੈ। ਦੂਜੇ ਪਾਸੇ ਨਬੀ ਖਾਂ ਤੇ ਗਨੀ ਖਾਂ ਵੀ ਹੋਏ ਆ, ਜਿਹੜੇ ਗੁਰੂ ਪਾਤਸ਼ਾਹ ਨੂੰ ਆਪਣੇ ਘਰ ਲੈ ਕੇ ਗਏ। ਅਸੀਂ ਜਾਤੀ ਤੌਰ ਤੇ ਕਿਸੇ ਦਾ ਵਿਰੋਧ ਨਹੀਂ ਕਰਦੇ। ਤੁਹਾਡੇ ਨਾਲੋਂ ਵੱਧ ਭਾਰਤ ਦੇ ਵਿੱਚ ਮੁਸਲਮਾਨ ਰਹਿੰਦੇ ਆ। ਆ ਜਦੋਂ ਪਹਿਲਗਾਮ ਹੋਇਆ ਸੀ ਨਾ ਹਮਲਾ, ਤੁਸੀਂ ਕਰਵਾਇਆ ਸੀ, ਉਦੋਂ ਸਭ ਤੋਂ ਵੱਧ ਜੁੱਤੀ ਮੁਸਲਮਾਨ ਭਰਾਵਾਂ ਨੇ ਤੁਹਾਡੇ ਤੇ ਫੇਰੀ ਸੀ।
ਅਸੀਂ ਆਪਣੀ ਕੰਟਰੀ ਦੇ ਵਸਿੰਦੇ ਹਾਂ, ਭਾਰਤ ਦੇ, ਭਾਰਤ ਲਈ ਕੰਮ ਕਰਾਂਗੇ। ਔਰ ਜਿਹੜਾ ਸਾਡੇ ਦੇਸ਼ ਨਾਲ ਧਰੋਹ ਕਮਾਉਂਦਾ, ਉਹ ਸਾਡਾ ਹੋਵੇ ਜਾਂ ਬੇਗਾਨਾ ਹੋਵੇ, ਉਹਨੂੰ ਬਖਸ਼ਾਂਗੇ ਨਹੀਂ। ਗੱਲ ਸਿਰਫ ਇਹ ਹੈ ਵੀ ਜਿਹੜੇ ਪਾਕਿਸਤਾਨ ਜਾਂਦੇ ਨੇ, ਅਸੀਂ ਕਿਸੇ ਨੂੰ ਰੋਕਿਆ ਨਹੀਂ, ਵੀਜ਼ਾ ਮਿਲਦਾ, ਉਹ ਗਵਰਨਮੈਂਟ ਦੀ ਪਾਲਿਸੀ ਸਿਸਟਮ ਦੇ ਵਿੱਚ ਹੁੰਦਾ। ਪਰ ਰਡਾਰ ਤੇ ਕੌਣ ਨੇ ਜਿਨ੍ਹਾਂ ਤੇ ਸ਼ੱਕ ਦੀ ਨਜ਼ਰ ਜਾਂਦੀ ਹੈ? ਬਥੇਰੇ ਕਮੈਂਟਾਂ ਕਰਨਾ ਕਮੈਂਟਾਂ ਕਰਨ ਵਾਲੇ ਜਿਹੜੇ ਖਾਲਿਸਤਾਨੀ ਕਤੀੜਾਂ ਨੇ, ਅਮਰੀਕਾ ਤੋਂ ਬਥੇਰੇ ਮੈਨੂੰ ਫੋਨ ਕਰਦੇ ਆ, ਤੁਸੀਂ ਇਦਾਂ ਨਾ ਕਹੋ ਜੀ, ਤੁਹਾਡੀ ਯਾਰੀ ਹੋਊ ਔਰੰਗਜ਼ੇਬ ਦੀ ਔਲਾਦ ਨਾਲ, I S I ਦੇ ਨਾਲ, ਸਾਡਾ ਕੀ ਲੈਣਾ ਦੇਣਾ। ਤੁਸੀਂ ਇਦਾਂ ਨਾ ਕਹੋ ਜੀ, ਭਾਈਚਾਰਕ ਸਾਂਝ ਹੈ। ਜੇ ਭਾਈਚਾਰਕ ਸਾਂਝ ਹੈ, ਜਦੋਂ ਪਾਕਿਸਤਾਨ ਦੇ ਗੁਰਦੁਆਰਿਆਂ ਦੇ ਵਿੱਚ ਜਬਰ ਜਨਾਹ ਇਹਨਾਂ ਨੇ ਸਿੱਖ ਕੁੜੀਆਂ ਦੇ ਨਾਲ, ਹਿੰਦੂ ਕੁੜੀਆਂ ਦੇ ਨਾਲ ਕੀਤਾ, ਉਦੋਂ ਜ਼ਬਾਨ ਨਹੀਂ ਖੁੱਲੀ ਇਹਨਾਂ ਦੀ, ਉਦੋਂ ਨਹੀਂ ਬੋਲੇ ਇਹ। ਉਦੋਂ ਉਦੋਂ ਭਾਈਚਾਰਕ ਸਾਂਝ ਕਿੱਥੇ ਸੀ? ਇਹ ਭਾਈਚਾਰਕ ਸਾਂਝ ਨਹੀਂ ਹੈਗੀ। ਇਹ ਮਿੱਠਾ ਬੋਲਣ ਵਾਲੇ ਨਾ ਅੰਦਰੋਂ ਛੁਰੀਆਂ ਨੇ। ਫਰੀਦਾ ਕੰਨ ਮਸੱਲਾ ਸੂਫ ਗਲ, ਦਿਲ ਕਾਤੀ ਗੁੜ ਵਾਤ, ਬਾਹਰ ਦਿਸੈ ਚਾਨਣਾ ਦਿਲ ਅੰਧਿਆਰੀ ਰਾਤ। ਇਹ ਫਰੀਦ ਸਾਹਿਬ ਦਾ ਸ਼ਲੋਕ ਹੈ। ਸਭ ਤੋਂ ਵੱਧ ਜੁੱਤੀ ਇਹਨਾਂ ਨੇ ਫੇਰੀ ਹੋਈ ਹੈ ਬਾਣੀ ਦੇ ਵਿੱਚ। ਅਸੀਂ ਯਕੀਨ ਕਿੱਦਾਂ ਕਰ ਲਈਏ? ਆ ਜਿਹੜੇ ਮਿੱਠਾ ਬੋਲਣ ਵਾਲੇ ਨਾ ਜ਼ਿਆਦਾ, ਇਹ ਅੰਦਰੋਂ ਛੁਰੀਆਂ ਹੁੰਦੇ ਨੇ। ਨਾਸਰ ਢਿੱਲੋਂ ਜੀ, ਠੀਕ ਹੈ, ਤੋਰੀ ਫੁਲਕਾ ਚੱਲਦਾ ਹੈ ਅੱਤਵਾਦ ਦੇ ਨਾਂ ਤੇ ਪਾਕਿਸਤਾਨ ਦਾ, ਪਰ ਆਪਣੀ ਔਕਾਤ ਵਿੱਚ ਰਹਿ ਕੇ ਗੱਲ ਕਰਿਓ। ਇਦੋਂ ਵੱਧ ਕੁਝ ਨਹੀਂ ਕਹਿਣਾ। ਅਗਲੀ ਵੀਡੀਓ ਦੀ ਵੇਟ ਕਰਿਓ ਜੇ ਹੋਰ ਕੋਈ ਚਾਹੀਦਾ ਹੋਇਆ। ਹਲੇ ਤਾਂ ਤੁਹਾਡੀਆਂ ਜਿਹੜੀਆਂ ਕਰਤੂਤਾਂ ਦੁਬਈ ਵਾਲੀਆਂ ਨੇ ਉਹ ਦੱਸਣੀਆਂ ਨੇ, ਪਰ ਉਹ ਨਿੱਜੀ ਮਾਮਲਾ ਆ ਜਾਂਦਾ, ਉੱਧਰ ਨਾ ਜਾਈਏ ਤਾਂ ਚੰਗੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।